ਆਪਾਂ ਐਲ ਜੀ ਦਾ ਏਸੀ ਚੈੱਕ ਕਰਨ ਆਏ ਸੀ ਤੇ ਇਹਦੇ ਵਿੱਚ ਹੁਣ ਗੈਸ ਚੈੱਕ ਕੀਤੀ ਤੇ ਗੈਸ ਇਹਦੇ ਵਿੱਚ ਬਿਲਕੁਲ ਨਹੀਂ ਸੀਗੀ, ਨਾ ਮਾਤਰ ਜਿਹਾ ਪ੍ਰੈਸ਼ਰ ਸੀਗਾ। ਤੇ ਕੋਇਲ ਜਿਹੜਾ ਲੋਹੇ ਦਾ ਜਾਂ ਕਹਿ ਦਿੰਦੇ ਜਾਂ ਐਲੂਮੀਨੀਅਮ ਜਾਂ ਸਿਲਵਰ ਦਾ ਕੋਇਲ ਹੈਗਾ, ਆਹ ਚੀਜ਼ ਕੋਇਲ ਇਹ ਜਿੱਥੇ ਵੀ ਲੱਗਾ ਹੋਵੇਗਾ, ਛੇ ਮਹੀਨੇ, ਸਾਲ, ਦੋ ਸਾਲ, ਤਿੰਨ ਸਾਲ, ਪੰਜ ਸਾਲ ਦੇ ਵਿੱਚ ਵਿੱਚ ਇਹਨੇ ਖਰਾਬ ਹੋ ਹੀ ਜਾਣਾ। ਕੋਈ ਵਿਰਲਾ ਹੀ ਆ ਜਿਹੜਾ ਏਸੀ ਚੱਲਦਾ ਰਹੇ। ਏਸੀ ਤਾਂ ਬਿਲਕੁਲ ਸਾਫ਼ ਸੁਥਰਾ। ਹੁਣ ਇੱਕ ਵਾਰੀ ਆਪਾਂ ਇਹਦੇ ਵਿੱਚ ਥੱਲੇ ਲਿਜਾ ਕੇ ਇਹਦੇ 'ਚ ਪ੍ਰੈਸ਼ਰ ਭਰ ਕੇ ਚੈੱਕ ਕਰਾਂਗੇ ਕਿੱਥੇ ਲੀਕੇਜ ਹੈਗੀ ਹੈ। ਖੋਲ੍ਹ ਕੇ ਹੁਣ ਚੈੱਕ ਕਰਦੇ ਹਾਂ। ਪਾਈਪਾਂ ਆਪਾਂ ਦੀਆਂ ਉਤਾਰ ਲਈਆਂ ਨੇ ਤੇ ਥੱਲੇ ਲਿਜਾ ਕੇ ਤੇ ਵੇਖਦੇ ਹਾਂ। ਬਾਕੀ ਇਹਦੀਆਂ ਪਾਈਪਾਂ ਜਿਹੜੀਆਂ, ਇਹ ਪੁਰਾਣਾ ਮਾਡਲ, ਇਹ ਸਿਲਵਰ ਦੀਆਂ ਹੁੰਦੀਆਂ ਸੀਗੀਆਂ, ਨਹੀਂ ਤੇ ਫਿਰ ਇੱਥੇ ਪਾਈਪਾਂ ਦੀ ਵੀ ਆਪਾਂ ਕਾਰਵਾਈ ਪਾਉਣੀ ਪਊਗੀ।
ਆਊਟਡੋਰ ਯੂਨਿਟ ਨੂੰ ਆਪਾਂ ਥੱਲੇ ਲੈ ਆਏ ਹਾਂ ਤੇ ਹੇਠਾਂ ਲਿਆ ਕੇ ਇਹਨੂੰ ਪਹਿਲਾਂ ਤਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਕਿਉਂਕਿ ਇਹਦੇ ਵਿੱਚ ਮਿੱਟੀ ਬਹੁਤ ਜ਼ਿਆਦਾ ਸੀਗੀ। ਲਾਈਟ ਵੀ ਗਈ ਹੋਈ ਆ ਤੇ ਜਨਰੇਟਰ ਚਲਾ ਕੇ ਤੇ ਆਪਾਂ ਇਹਨੂੰ ਸਫਾਈ ਕਰਨ ਤੋਂ ਬਾਅਦ ਵਿੱਚ ਹੁਣ ਇਹਦੇ ਵਿੱਚ ਪ੍ਰੈਸ਼ਰ ਭਰਿਆ ਆ ਤੇ ਪ੍ਰੈਸ਼ਰ ਭਰ ਕੇ ਹੁਣ ਆਪਾਂ ਸਾਰੇ ਕੋਇਲ ਨੂੰ ਪਾਣੀ ਦੇ ਵਿੱਚ ਡੁਬੋ ਰਹੇ ਆ ਤੇ ਚੈੱਕ ਕਰਦੇ ਪਏ ਆ ਇਹਦੀ ਕਿਸੇ ਬੰਨੇ ਕੋਈ ਲੀਕੇਜ ਮਿਲ ਜਾਵੇ। ਸਾਰੇ ਬੰਨੇ ਦੇਖ ਰਹੇ ਆ, ਲੀਕੇਜ ਇੰਨੀ ਆਸਾਨੀ ਨਾਲ ਨਜ਼ਰ ਨਹੀਂ ਆਏਗੀ। ਹੁਣ ਜਿੱਥੇ ਲੀਕੇਜ ਹੈ ਉਹ ਤੁਹਾਨੂੰ ਦਿਖਾਉਣੇ ਆ। ਜੇ ਗੱਲ ਆਉਂਦੀ ਹੈ ਨਾ ਆਟੇ 'ਚੋਂ ਵਾਲ ਕੱਢਣ ਵਾਲੇ, ਉਹ ਬਹੁਤ ਬਾਈ ਹੁੰਦੇ ਨੇ ਕਿਸੇ ਚੀਜ਼ ਨੂੰ ਨਿੰਦਣਾ ਕਰਨੀ। ਤੇ ਹੁਣ ਇੱਥੇ ਕਹਿਣਗੇ ਬਈ ਕੰਪਰੈਸ਼ਰ ਟੇਢਾ ਕਰ ਦਿੱਤਾ, ਇਹਦੇ ਨਾਲ ਤਾਂ ਆਹ ਹੋ ਜਾਊਗਾ, ਉਹ ਹੋ ਜਾਊਗਾ। ਕੋਈ ਫਰਕ ਨਹੀਂ ਪੈਂਦਾ ਹੈਗਾ, ਕੋਈ ਮੂਧਾ ਨਹੀਂ ਕੀਤਾ ਆ, ਟੇਢਾ ਕੀਤਾ ਆ। ਜਦੋਂ ਟਰਾਂਸਪੋਰਟ 'ਤੇ ਆਉਂਦੇ ਆ ਨਾ ਏਸੀ, ਉਦੋਂ ਵੀ ਏਸੀ ਟੇਢੇ ਹੋ ਜਾਂਦੇ ਆ, ਐਡੀ ਕੋਈ ਗੱਲ ਨਹੀਂ ਹੈਗੀ। ਐਵੇਂ ਗਲਤ ਅਫਵਾਹਾਂ ਨਾ ਉਡਾਇਆ ਕਰੋ, ਐਵੇਂ ਕੋਈ ਹਰ ਗੱਲ ਦੇ ਉੱਤੇ ਤੇ ਕਿਸੇ ਨੂੰ ਬਦਨਾਮੀ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਐਵੇਂ ਅੱਜ ਤੱਕ ਤਾਂ ਕਦੀ ਕੋਈ ਐਵੇਂ ਦੀ ਪ੍ਰੋਬਲਮ ਆਈ ਨਹੀਂ। ਜੇ ਤੁਹਾਡੇ ਕਹਿਣ ਦੇ ਮੁਤਾਬਕ ਆਉਂਦੀ ਹੈ ਤਾਂ ਤੁਸੀਂ ਨਾ ਭਰਾਵਾ ਕਰਿਆ ਕਰੋ, ਕੋਈ ਦਿੱਕਤ ਨਹੀਂ। ਹੁਣ ਆਹ ਏਸੀ 'ਤੇ ਆਪਾਂ ਲੀਕੇਜ ਲੱਭਦੇ ਪਏ ਹਾਂ ਤੇ ਇੱਧਰਲੇ ਬੰਨੇ ਹੁਣ ਇਸ ਸਾਈਡ 'ਤੇ ਆਣ ਕੇ ਦੇਖਿਆ ਤੇ ਇੱਧਰਲੇ ਬੰਨੇ ਬਹੁਤ ਹੀ ਮਾਈਨਰ, ਹੱਦ ਤੋਂ ਜ਼ਿਆਦਾ ਮਾਈਨਰ ਜਿਹੜੀ ਉਹ ਲੀਕੇਜ ਜਿਹੜੀ ਆ ਨਜ਼ਰ ਆ ਰਹੀ ਆ। ਆਹ ਤੁਸੀਂ ਦੇਖੀ ਜਾਇਆ ਜੇ, ਦੂਰੋਂ ਨਹੀਂ ਦਿਖਦਾ ਕਿਉਂਕਿ ਇੱਧਰਲੇ ਬੰਨੇ ਪਰਛਾਵਾਂ ਪੈਂਦਾ। ਹੁਣ ਦੂਜੀ ਬੰਨੇ ਉਹ ਆਪਾਂ ਦੂਜੀ ਸਾਈਡ ਤੋਂ ਕੈਮਰਾ ਘੁਮਾ ਕੇ ਤੇ ਫਿਰ ਵੇਖਦੇ ਹਾਂ ਇਸ ਸਾਈਡ ਤੋਂ ਆਣ ਕੇ। ਹੁਣ ਪ੍ਰੈਸ਼ਰ ਇਹਦੇ ਵਿੱਚ ਲਗਭਗ ਚਾਰ ਸੌ ਦੇ ਕਰੀਬ ਭਰਿਆ ਆ ਤੇ ਹੁਣ ਆਹ ਦੇਖੋ, ਬਿਲਕੁਲ ਮਾਈਨਰ ਲੀਕੇਜ ਤੁਹਾਨੂੰ ਅਜੇ ਵੀ ਨਜ਼ਰ। ਹੁਣ ਦੇਖੋ, ਪੂਰਾ ਜ਼ੂਮ ਕਰਨ 'ਤੇ ਆਹ ਵਾਲੀ ਲੀਕੇਜ ਜਿਹੜੀ ਹੈ ਨਜ਼ਰ ਆ ਰਹੀ ਹੈ। ਜਿਹੜੀ ਇੱਦਾਂ ਦੀ ਲੀਕੇਜ ਹੁੰਦੀ ਹੈ ਨਾ, ਉਹ ਵਾਕਈ ਬਹੁਤ ਵੱਡੀ ਸਿਰਦਰਦੀ ਬਣ ਜਾਂਦੀ ਆ। ਜਦੋਂ ਆਪਾਂ ਲੀਕੇਜ ਲੱਭਦੇ ਹਾਂ ਤੇ ਕਈ ਵੀਰ ਮਕੈਨਿਕਾਂ ਦੇ ਬਹੁਤ ਜ਼ਿਆਦਾ ਫੋਨ ਵੀ ਆਉਂਦੇ ਆ, ਬਾਈ ਜੀ ਲੀਕੇਜ ਨਹੀਂ ਲੱਭਦੀ, ਕੀ ਕਰੀਏ, ਗੈਸ ਪਾ ਦਿੱਤੀ ਆ। ਇੱਦਾਂ ਦੇ ਜਦੋਂ ਫੰਡੇ ਪੈ ਜਾਂਦੇ ਆ ਨਾ, ਤੇ ਉਹ ਬਹੁਤ ਵਾਕਈ ਬਹੁਤ ਵੱਡੀ ਸਿਰਦਰਦੀ ਹੋ ਜਾਂਦੀ ਆ। ਹੁਣ ਤੁਸੀਂ ਵੇਖੋ ਵੀ ਦੂਰੋਂ ਆਪਾਂ ਨੂੰ ਕੁਛ ਪਤਾ ਨਹੀਂ ਲੱਗਦਾ, ਪੂਰਾ ਐਕਸਟਰਾ ਜ਼ੂਮ ਕਰਨ ਦੇ ਬਾਅਦ ਦੇ ਵਿੱਚ ਇਹ ਕਲੀਅਰ ਹੋ ਰਿਹਾ ਹੈਗਾ। ਉਹ ਬਰੀਕ ਬਰੀਕ ਲਾਈਨਾਂ ਬਣਦੀਆਂ, ਪਾਣੀ ਬਿਲਕੁਲ ਸਾਫ਼ ਹੈ ਤਾਂ ਹੀ ਕਲੀਅਰ ਹੋ ਰਿਹਾ ਹੈਗਾ। ਦੂਜੇ ਬੰਨੇ ਜਿਹੜੀ ਉਹ ਲਾਈਟ ਵੱਜਦੀ ਸੀ, ਉਹ ਤੋਂ ਨਹੀਂ ਸੀ ਕਲੀਅਰ ਹੁੰਦਾ।